ਅੱਜ ਜਿਹੜੀ SGPC ਮੈਂਬਰਾਂ ਦੀ ਜੋ ਮੀਟਿੰਗ ਹੋਈ ਹੈ, ਮੇਨ ਮਕਸਦ ਸੀ ਕਿ ਜੋ ਗੁਰਦੁਆਰਾ ਕਮਿਸ਼ਨ ਹੈ, ਉਹਦੀ ਜਿਹੜੀ ਲਿਸਟਾਂ ਆਈਆਂ ਸਾਡੇ ਕੋਲੇ, ਇੰਨੀਆਂ ਜਾਲੀ ਵੋਟਾਂ ਬਣਾਈਆਂ, ਡੁਪਲੀਕੇਟ ਬੁੱਕਾਂ ਬਣੀਆਂ ਤੇ ਇੱਕ ਇੱਕ ਹਲਕੇ 4-4, 5-5 ਹਜ਼ਾਰ ਵੋਟ ਬਣੀ ਹੈ ਜਿਹਦਾ ਐਡਰੈਸ ਹੀ ਹੈ ਨਹੀਂ। ਕਈ ਦੂਜੇ ਧਰਮਾਂ ਦੇ ਲੋਕ ਹੈ, ਉਹਨਾਂ ਦੀ ਵੋਟਾਂ ਬਣੀਆਂ। ਸੋ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਫਸਰਾਂ ਨੇ ਇੰਨੀ ਧਾਂਦਲੀ ਕੀ ਮਚਾਈ ਹੈ। ਸੋ ਸਾਰੇ ਮੈਂਬਰਾਂ ਨੇ ਆ ਕੇ ਆਪਣੇ ਦੱਸਿਆ ਕਿ ਸਾਡੇ ਸਾਡੇ ਹਲਕਿਆਂ 'ਚ ਕੀਤੀ ਹੈ। ਸੋ ਸਾਰਿਆਂ ਨੇ ਰਿਕੁਐਸਟ ਕੀਤਾ ਕਿ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਇਹਦੀ ਸਾਨੂੰ ਕੰਪਲੇਂਟ ਕਰਨੀ ਚਾਹੀਦੀ।
ਕਦੋਂ ਜਾ ਰਹੇ ਹੋ ਜੀ?
ਕਦੋਂ ਤੱਕ ਜਾ ਰਹੇ ਹੋ ਬਾਦਲ ਸਾਹਿਬ?
ਠੀਕ ਹੈ।
ਅੱਜ ਜਿਹੜੀ SGPC ਮੈਂਬਰਾਂ ਦੀ ਜੋ ਮੀਟਿੰਗ ਹੋਈ ਹੈ, ਮੇਨ ਮਕਸਦ ਸੀ ਕਿ ਜੋ ਗੁਰਦੁਆਰਾ ਕਮਿਸ਼ਨ ਹੈ, ਉਹਦੀ ਜਿਹੜੀ ਲਿਸਟਾਂ ਆਈਆਂ ਸਾਡੇ ਕੋਲੇ, ਇੰਨੀਆਂ ਜਾਲੀ ਵੋਟਾਂ ਬਣਾਈਆਂ, ਡੁਪਲੀਕੇਟ ਬੁੱਕਾਂ ਬਣੀਆਂ ਤੇ ਇੱਕ ਇੱਕ ਹਲਕੇ 4-4, 5-5 ਹਜ਼ਾਰ ਵੋਟ ਬਣੀ ਹੈ ਜਿਹਦਾ ਐਡਰੈਸ ਹੀ ਹੈ ਨਹੀਂ। ਕਈ ਦੂਜੇ ਧਰਮਾਂ ਦੇ ਲੋਕ ਹੈ, ਉਹਨਾਂ ਦੀ ਵੋਟਾਂ ਬਣੀਆਂ। ਸੋ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਫਸਰਾਂ ਨੇ ਇੰਨੀ ਧਾਂਦਲੀ ਕੀ ਮਚਾਈ ਹੈ। ਸੋ ਸਾਰੇ ਮੈਂਬਰਾਂ ਨੇ ਆ ਕੇ ਆਪਣੇ ਦੱਸਿਆ ਕਿ ਸਾਡੇ ਸਾਡੇ ਹਲਕਿਆਂ 'ਚ ਕੀਤੀ ਹੈ। ਸੋ ਸਾਰਿਆਂ ਨੇ ਰਿਕੁਐਸਟ ਕੀਤਾ ਕਿ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਇਹਦੀ ਸਾਨੂੰ ਕੰਪਲੇਂਟ ਕਰਨੀ ਚਾਹੀਦੀ।
ਕਦੋਂ ਜਾ ਰਹੇ ਹੋ ਜੀ?
ਕਦੋਂ ਤੱਕ ਜਾ ਰਹੇ ਹੋ ਬਾਦਲ ਸਾਹਿਬ?
ਠੀਕ ਹੈ।
ਅੱਜ ਜਿਹੜੀ SGPC ਮੈਂਬਰਾਂ ਦੀ ਜੋ ਮੀਟਿੰਗ ਹੋਈ ਹੈ, ਮੇਨ ਮਕਸਦ ਸੀ ਕਿ ਜੋ ਗੁਰਦੁਆਰਾ ਕਮਿਸ਼ਨ ਹੈ, ਉਹਦੀ ਜਿਹੜੀ ਲਿਸਟਾਂ ਆਈਆਂ ਸਾਡੇ ਕੋਲੇ, ਇੰਨੀਆਂ ਜਾਲੀ ਵੋਟਾਂ ਬਣਾਈਆਂ, ਡੁਪਲੀਕੇਟ ਬੁੱਕਾਂ ਬਣੀਆਂ ਤੇ ਇੱਕ ਇੱਕ ਹਲਕੇ 4-4, 5-5 ਹਜ਼ਾਰ ਵੋਟ ਬਣੀ ਹੈ ਜਿਹਦਾ ਐਡਰੈਸ ਹੀ ਹੈ ਨਹੀਂ। ਕਈ ਦੂਜੇ ਧਰਮਾਂ ਦੇ ਲੋਕ ਹੈ, ਉਹਨਾਂ ਦੀ ਵੋਟਾਂ ਬਣੀਆਂ। ਸੋ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਫਸਰਾਂ ਨੇ ਇੰਨੀ ਧਾਂਦਲੀ ਕੀ ਮਚਾਈ ਹੈ। ਸੋ ਸਾਰੇ ਮੈਂਬਰਾਂ ਨੇ ਆ ਕੇ ਆਪਣੇ ਦੱਸਿਆ ਕਿ ਸਾਡੇ ਸਾਡੇ ਹਲਕਿਆਂ 'ਚ ਕੀਤੀ ਹੈ। ਸੋ ਸਾਰਿਆਂ ਨੇ ਰਿਕੁਐਸਟ ਕੀਤਾ ਕਿ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਇਹਦੀ ਸਾਨੂੰ ਕੰਪਲੇਂਟ ਕਰਨੀ ਚਾਹੀਦੀ।
ਕਦੋਂ ਜਾ ਰਹੇ ਹੋ ਜੀ?
ਕਦੋਂ ਤੱਕ ਜਾ ਰਹੇ ਹੋ ਬਾਦਲ ਸਾਹਿਬ?
ਠੀਕ ਹੈ।
ਅੱਜ ਜਿਹੜੀ SGPC ਮੈਂਬਰਾਂ ਦੀ ਜੋ ਮੀਟਿੰਗ ਹੋਈ ਹੈ, ਮੇਨ ਮਕਸਦ ਸੀ ਕਿ ਜੋ ਗੁਰਦੁਆਰਾ ਕਮਿਸ਼ਨ ਹੈ, ਉਹਦੀ ਜਿਹੜੀ ਲਿਸਟਾਂ ਆਈਆਂ ਸਾਡੇ ਕੋਲੇ, ਇੰਨੀਆਂ ਜਾਲੀ ਵੋਟਾਂ ਬਣਾਈਆਂ, ਡੁਪਲੀਕੇਟ ਬੁੱਕਾਂ ਬਣੀਆਂ ਤੇ ਇੱਕ ਇੱਕ ਹਲਕੇ 4-4, 5-5 ਹਜ਼ਾਰ ਵੋਟ ਬਣੀ ਹੈ ਜਿਹਦਾ ਐਡਰੈਸ ਹੀ ਹੈ ਨਹੀਂ।
ਕਈ ਦੂਜੇ ਧਰਮਾਂ ਦੇ ਲੋਕ ਹੈ, ਉਹਨਾਂ ਦੀ ਵੋਟਾਂ ਬਣੀਆਂ ਹੈ। ਸੋ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਫਸਰਾਂ ਨੇ ਇੰਨੀ ਧਾਂਦਲੀ ਕੀ ਬਚਾਈ ਹੈ। ਸੋ ਸਾਰੇ ਮੈਂਬਰਾਂ ਨੇ ਆ ਕੇ ਆਪਣੇ ਦੱਸਿਆ ਕਿ ਸਾਡੇ ਸਾਡੇ ਹਲਕਿਆਂ 'ਚ ਕੀਤੀ ਹੈ। ਸੋ ਸਾਰਿਆਂ ਨੇ ਰਿਕੁਐਸਟ ਕੀਤਾ ਕਿ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਇਹਦੀ ਸਾਨੂੰ ਕੰਪਲੇਂਟ ਕਰਨੀ ਚਾਹੀਦੀ।
ਕਦੋਂ ਜਾ ਰਹੇ ਹੋ ਜੀ?
ਕਦੋਂ ਤੱਕ ਜਾ ਰਹੇ ਹੋ ਬਾਦਲ ਸਾਹਿਬ?
ਕੱਲ, ਕੱਲ।
ਠੀਕ ਹੈ।